ਹੋਈ ਹੈਗੀ?
ਸਾਡੇ ਸਕੇ ਸੀਗੇ ਉਹ, ਸਾਡੇ ਮੇਰੇ ਤਾਏ ਦਾ ਮੁੰਡਾ। ਉਹ ਮੈਨੂੰ ਲਾਲਚ ਦੇ ਕੇ ਘੁੰਮਣ ਦਾ ਕਹਿ ਕੇ ਉਹ ਮੈਨੂੰ ਮਾਲ 'ਚ ਲੈ ਕੇ ਗਿਆ। ਉਹਨੂੰ ਮੁੜ ਕੇ ਪਿੰਡ ਤੋਂ ਲੈ ਆਂਦਾ, ਹੋਟਲ 'ਚ ਲੈ ਆਇਆ ਸੀਗਾ। ਉਹਨੇ ਮੈਨੂੰ ਧਮਕੀ ਵੀ ਦਿੱਤੀ ਵੀ ਨਹੀਂ ਤਾਂ ਮਰਾਂਗੇ। ਉਹਨੇ ਬਲਾਤਕਾਰ ਵੀ ਕੀਤਾ ਸੀਗਾ ਤੇ ਉਹ ਲਾ- ਫਿਰ ਉਹ ਗੱਡੀ ਦੀ ਲਾਈਨ ਤੇ ਲੈ ਗਿਆ ਸੀ ਵੀ ਮਰਨਾ ਗਾ। ਬਾਅਦ ਮੈਂ ਉਹਨੂੰ ਕਿਹਾ ਮੈਂ ਤਾਂ ਨਹੀਂ ਮਰਨਾ। ਬਾਅਦ ਚੋਂ ਫਿਰ ਉਹ ਹੋਟਲ 'ਤੇ ਲੈ ਆਂਦਾ ਸੀ ਉਹਨੇ। ਉਹਨੇ ਉੱਥੇ ਵੀ ਬਲਾਤਕਾਰ ਕੀਤਾ ਦੂਜੀ ਵਾਰ ਵੀ। ਮੈਂ ਉਹਨੂੰ ਕਿਹਾ ਮੇਰੀ ਮਾਸੀ ਕੋਲ ਛੱਡਿਆ, ਮੇਰਾ ਖਹਿੜਾ ਛੱਡ ਦੂਗਾ।
ਰਿਸ਼ਤੇ ਤੁਹਾਡਾ ਕੀ ਲੱਗਦਾ ਬੱਚੇ ਨੂੰ?
ਭਰਾ ਹੀ।
ਹਾਂ।
ਉਹਨੇ ਮਾਸੀ ਕੋਲ ਤੇ ਛੱਡਿਆ ਨਾ, ਬਾਅਦ ਚ ਫਿਰ ਮੈਨੂੰ ਛੱਡ ਕੇ ਉਹਨਾਂ ਦੇ ਘਰੇ ਤੇ ਬਾਅਦ ਚ ਉਹਨਾਂ ਦੇ ਘਰੇ ਚੱਲ ਗਿਆ ਸੀ ਵਾਪਸ।
ਕਿਹੋ ਜਿਹੀ ਕਾਰਵਾਈ ਦੀ ਮੰਗ ਕਰਦੇ ਹੋ ਜੇ ਬੰਦੇ ਖਿਲਾਫ ਕਿਹੋ ਜਿਹੀ ਕਾਰਵਾਈ ਹੋਵੇ?
ਉਹਨੂੰ ਫਾਂਸੀ ਦੀ ਸਜ਼ਾ ਹੋਵੇ।
ਠੀਕ। ਪੜ੍ਹਦੇ ਹੋ ਤੁਸੀਂ?
ਹਾਂਜੀ।
ਕਿਹੜੀ ਕਲਾਸ ਪੜ੍ਹਦੇ ਹੋ?
ਨਾਈਨਥ।
ਨਾਈਨਥ ਕਲਾਸ ਦੇ ਵਿੱਚ। ਬਾਈ ਜੀ, ਕਿਵੇਂ ਮੰਦਭਾਗੀ ਘਟਨਾ ਘਟੀ ਤੁਹਾਡੀ ਬੇਟੀ ਨਾਲ? ਕੌਣ ਬੰਦਾ ਸੀ ਤੇ ਬੇਟੀ ਤੇ ਲੱਗਦਾ ਕਿਸੇ ਰਿਸ਼ਤੇ ਦੇ ਵਿੱਚ?
ਭਰਾ ਲੱਗਦਾ ਸੀਗਾ ਜੀ।
ਹੂੰ।
ਮੇਰੇ ਤਾਏ ਦਾ ਪੋਤਾ ਸੀਗਾ ਜੀ। ਪੈ- ਬਹੁਤ ਘਟਨਾ ਉਹਨੇ ਗੰਦੀ ਕਰੀ ਜੀ, ਮੇਰੀ ਤਾਂ ਜ਼ਿੰਦਗੀ ਬਰਬਾਦ ਕਰਤੀ ਉਸ ਬੰਦੇ ਨੇ।
ਕਿੰਨੇ ਸਾਲਾਂ ਦੀ ਬੇਟੀ ਤੁਹਾਡੀ?
ਮੇਰੀ ਤੇਰਾਂ ਸਾਲਾਂ ਦੀ ਬੇਟੀ ਹੈ ਜੀ।
ਕੀ ਕੰਮ ਕਰਦੀ ਹੈ ਇਹ?
ਸਕੂਲ ਪੜ੍ਹਦੀ ਹੈ, ਨੌਵੀਂ ਕਲਾਸ ਚ ਪੜ੍ਹਦੀ ਹੈ ਜੀ।
ਤੇ ਉਹਦੀ ਆਪਾਂ ਉਹਦੀ ਉਮਰ ਕਿੰਨੀ ਕੁ ਹੈ?
ਉਹਦੀ ਉਮਰ ਹੋਊਗੀ ਜੀ ਪੱਚੀ ਸਾਲ।
ਅੱਛਾ, ਕਿਵੇਂ ਕਿਵੇਂ ਲੱਗਾ ਘਰੋਂ ਬਾਹਰ ਜੀ?
ਘਰੋਂ ਬਾਹਰ ਦਾ ਜੀ ਇਹਨੂੰ ਬਹਾਨੇ ਨੇ ਲੈ ਕੇ ਗਿਆ, ਕਹਿੰਦਾ ਆਪਾਂ ਸ਼ਾਪਿੰਗ ਕਰਕੇ ਆਵਾਂਗੇ ਜੀ। ਗੁੜੀਆ ਛੋਟੀ ਸੀ ਜਾਵੜੀ ਵੀ ਭਰਾ ਹੀ ਲੱਗਦਾ ਆਪਣਾ ਤਾਂ ਕੀ ਗੱਲ ਪਤਾ ਹੈ। ਉਸ ਤੋਂ ਬਾਅਦ ਜੀ ਉਹਦੇ ਨਾਲ ਬਹੁਤ ਧੱਕਾ ਕਰਿਆ ਗੁੜੀਆ ਨਾਲ।
ਕਿਵੇਂ ਕਿਵੇਂ ਹੋਇਆ, ਕੀ ਗੱਲ ਹੋਈ?
ਇਹ ਲੈ ਕੇ ਗਿਆ ਜੀ ਬਠਿੰਡੇ ਹੋਸਟਲ 'ਚ ਲਿਆਇਆ, ਸਿਲਵਰ ਸਟਾਰ ਹੋਟਲ ਆ, ਉੱਥੇ ਲੈ ਗਿਆ ਜੀ। ਉੱਥੇ ਜਾ ਕੇ ਛੇ ਘੰਟੇ ਰਹੇ ਆ ਇਹ। ਛੇ ਘੰਟੇ ਤੋਂ ਬਾਅਦ ਗੁੜੀਆ ਕਹਿੰਦੀ ਮੈਨੂੰ ਘਰੇ ਛੱਡ ਦੇ। ਗੁੜੀਆ ਨੂੰ ਵੱਡੇ ਗੁੜੇ ਛੱਡਿਆ ਜੀ ਸਰਸੇ ਕੋਲੇ। ਇਹ ਸਾਨੂੰ ਉੱਥੋਂ ਪਤਾ ਲੱਗਿਆ ਵੀ ਅਸੀਂ ਪੁਲਿਸ ਨੂੰ ਫੋਨ ਕਰਿਆ ਵੀ ਦਰਖਾਸਤ ਦੇ ਦਾਂਗੇ ਜੀ। ਜੇ ਅਸੀਂ ਦਰਖਾਸਤ ਦੇਣ ਚੱਲੇ, ਇੰਨੇ ਮੈਨੂੰ ਮੇਰੀ ਸਾਲੀ ਦਾ ਫੋਨ ਆ ਗਿਆ ਜੀ। ਉਹ ਕਹਿੰਦੀ ਵੀ ਐਂ ਕਰ, ਕਹਿੰਦੀ ਵੀ ਕੁੜੀ ਮੇਰੇ ਕੋਲੇ ਆ, ਮੇਰੇ ਕੋਲੋਂ ਲੈ ਜਾ। ਮੈਂ ਆਖਿਆ ਵੀ ਤੂੰ ਆਪਦੇ ਕੋਲੇ ਰੱਖੀ, ਅਸੀਂ ਤੇਰੇ ਤੋਂ ਲੈ ਕੇ ਜਾਂਦੇ ਆ। ਅਸੀਂ ਲਿਆ ਕੇ ਜੀ ਮੈਡੀਕਲ ਕਰਵਾਤਾ ਕੁੜੀ ਦਾ। ਆਹ ਗੱਲਬਾਤ ਹੋਈ ਹੈ ਜੀ।
ਧਮਕੀਆਂ ਤੋਂ ਕੋਈ ਦਿੰਦਾ ਰਿਹਾ ਬੇਟੀ ਨੂੰ ਕੀ?
ਹਾਂਜੀ ਹਾਂਜੀ, ਧਮਕੀਆਂ ਬਹੁਤ ਦਿੱਤੀਆਂ ਜੀ, ਕਹਿੰਦਾ ਤੇ ਆਪਾਂ ਮਰਾਂਗੇ। ਗੱਡੀ ਦੀ ਲਾਈਨ ਤੇ ਲੈ ਜਾਂਦਾ ਸੀ ਕੁੜੀਆਂ ਨੂੰ, ਕੁੜੀਆਂ ਪਰ ਮਰੀ ਨਹੀਂ।
ਬਾਈ ਜੀ, ਕਿਹੋ ਜਿਹੀ ਕਾਰਵਾਈ ਦੀ ਮੰਗ ਕਰਦੇ ਹੋ ਜੇ ਦਰਿੰਦੇ ਦੇ ਖਿਲਾਫ?
ਬਾਈ ਜੀ, ਮੈਨੂੰ ਤਾਂ ਇਨਸਾਫ ਮਿਲਣਾ ਚਾਹੀਦਾ ਜੀ, ਪੂਰੀ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਜੀ ਬੰਦੇ ਨੂੰ।
ਪੁਲਿਸ ਨੇ ਮਾਮਲਾ ਦਰਜ ਕਰ ਲਿਆ?
ਹਾਂਜੀ, ਮਾਮਲਾ ਦਰਜ ਕਰ ਲਿਆ ਜੀ।
ਕਿਹੜੇ ਥਾਣੇ ਵਾਲੇ ਸੀਗੇ?
ਛਤਰ ਥਾਣੇ ਵਾਲੇ ਜੀ।
ਸਾਨੂੰ ਇੱਕ ਜੀ ਇਨਫੋਰਮੇਸ਼ਨ ਮਿਲੀ ਸੀ ਦੋ ਦਿਨ ਪਹਿਲਾਂ ਕਿ ਤਿਉਣੇ ਪਿੰਡ ਦੀ ਇੱਕ ਕੁੜੀ ਹੈ, ਨਾਬਾਲਗ ਕੁੜੀ ਹੈ, ਉਹਦਾ ਗੁਆਂਢੀ ਹੈ ਨਿਰਭੈ ਸਿੰਘ ਨਾਮ ਦਾ ਵਿਅਕਤੀ, ਉਹ ਉਹਨੂੰ ਘਰੋਂ ਵਰਗਲਾ ਫੁਸਲਾ ਕੇ ਲੈ ਗਿਆ। ਉਸ ਤੋਂ ਬਾਅਦ ਹੋਟਲ ਸਿਲਵਰ ਸਟਾਰ ਜਾ ਕੇ ਉਹਨੇ ਕੁੜੀ ਦੀ ਮਰਜ਼ੀ ਤੋਂ ਬਗੈਰ ਉਹਦੇ ਨਾਲ ਰਿਲੇ- ਸੰਬੰਧ ਬਣਾਏ ਤੇ ਅਗਲੇ ਦਿਨ ਉਹ ਫਰਾਰ ਹੋ ਗਿਆ। ਕੁੜੀ ਨੇ ਜਦ ਘਰ ਆ ਕੇ ਸਾਰੀ ਗੱਲਬਾਤ ਦੱਸੀ ਤੇ ਕੁੜੀ ਦੇ ਫਾਦਰ ਦੇ ਬਿਆਨਾਂ ਤੇ ਅਸੀਂ ਪਰਚਾ ਦਰਜ ਕਰਤਾ ਹੈ ਪੋਕਸੋ ਤੇ ਤਿੰਨ ਸੌ ਛਿਹੱਤਰ ਦਾ ਸਦਰ ਥਾਣਾ 'ਚ। ਇਹਦਾ ਗੁਆਂਢੀ ਸੀ ਜੀ, ਨੈਕਸਟ ਡੋਰ ਨੇਬਰ। ਨਹੀਂ, ਹਲੇ ਨਹੀਂ ਜੀ, ਜਲਦੀ ਕਰ ਲਾਂਗੇ, ਹਲੇ ਗ੍ਰਿਫਤਾਰੀ ਨਹੀਂ।
ਬਿਆਨ ਹੋ ਗਏ ਜੀ ਸਾਰੇ?
ਹਾਂਜੀ, ਬਿਆਨ ਹੋ ਗਿਆ ਜੀ, ਕੁੜੀ ਦੇ- ਉਹਦੇ ਫਾਦਰ ਦੇ ਵੀ ਹੋ ਗਏ ਆ ਤੇ ਕੁੜੀ ਦੇ ਵੀ ਹੋ ਗਏ।
ਤੇ ਮੈਡੀਕਲ ਹੋ ਗਏ?
ਮੈਡੀਕਲ ਵੀ ਹੋ ਗਿਆ।